ਜਲੰਧਰ ਦਿਹਾਤੀ ਪੁਲਿਸ ਨੇ ਅੱਜ ਆਪਣੀ ਸੰਪਰਕ ਪਹਿਲਕਦਮੀ ਦੇ ਤਹਿਤ ਇੱਕ ਕਮਿਊਨਿਟੀ ਆਊਟਰੀਚ ਮੀਟਿੰਗ ਦਾ ਆਯੋਜਨ ਕੀਤਾ, ਜਿਸ ਨੂੰ ਸਥਾਨਕ ਨਿਵਾਸੀਆਂ ਵੱਲੋਂ ਨਸ਼ਿਆਂ ਵਿਰੁੱਧ ਸਮੂਹਿਕ ਲੜਾਈ ਵਿੱਚ ਭਰਵਾਂ ਹੁੰਗਾਰਾ ਮਿਲਿਆ। ਮੀਟਿੰਗ ਦੀ ਸਾਂਝੀ ਪ੍ਰਧਾਨਗੀ ਓਂਕਾਰ ਸਿੰਘ ਬਰਾੜ, ਡੀਐਸਪੀ ਸ਼ਾਹਕੋਟ ਅਤੇ ਇੰਚਾਰਜ ਪੀਪੀ ਮਲਸੀਆਂ ਐਸਆਈ ਗੁਰਨਾਮ ਸਿੰਘ, ਏਐਸਆਈ ਮਨਦੀਪ ਸਿੰਘ ਨੇ ਸਮਾਜ ਦੇ ਵੱਖ ਵੱਖ ਵਰਗਾਂ ਦੇ ਨੁਮਾਇੰਦਿਆਂ ਨੂੰ ਇਕੱਠਾ ਕੀਤਾ, ਜਿਸ ਵਿੱਚ ਵਿੱਦਿਅਕ ਸੰਸਥਾਵਾਂ, ਸਮਾਜਿਕ ਸੰਸਥਾਵਾਂ ਅਤੇ ਰੈਜ਼ੀਡੈਂਟ ਵੈਲਫੇਅਰ ਐਸੋਸੀਏਸ਼ਨਾਂ ਸ਼ਾਮਲ ਸਨ। ਇੱਥੇ ਪੁਲਿਸ ਅਤੇ ਜਨਤਾ ਨੇ ਸਮੂਹਿਕ ਤੌਰ ਤੇ ਨਸ਼ਿਆਂ ਨੂੰ ਰੋਕਣ ਲਈ ਇਸ ਦੇ ਖਤਰੇ ਬਾਰੇ ਵਿਚਾਰ ਵਟਾਂਦਰਾ ਕੀਤਾ ਅਤੇ ਸਮਾਜ ਵਿੱਚ ਸ਼ਾਂਤੀਪੂਰਨ ਮਾਹੌਲ ਬਣਾਈ ਰੱਖਣ ਲਈ ਆਪਣੇ ਵਿਚਾਰ ਸਾਂਝੇ ਕੀਤੇ। ਨਸ਼ਿਆਂ ਦੀ ਸਮੱਸਿਆ ਨੂੰ ਜਨਤਕ ਸਹਿਯੋਗ ਨਾਲ ਹੀ ਕਾਬੂ ਕੀਤਾ ਜਾ ਸਕਦਾ ਹੈ। ਇਸ ਮੁੱਦੇ ਨੂੰ ਪ੍ਰਭਾਵਸ਼ਾਲੀ ਢੰਗ ਨਾਲ ਨਜਿੱਠਣ ਲਈ ਸਾਨੂੰ ਹਰ ਇਲਾਕੇ ਵਿੱਚ ਅੱਖਾਂ ਅਤੇ ਕੰਨਾਂ ਦੀ ਲੋੜ ਹੈ। ਡੀਐਸਪੀ ਸ਼ਾਹਕੋਟ ਨੇ ਇਕੱਠ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਸਾਨੂੰ ਸਟਰੀਟ ਕ੍ਰਾਈਮ, ਸਨੈਚਿੰਗ ਅਤੇ ਹੋਰ ਸਹਿਯੋਗੀ ਅਪਰਾਧਾਂ ਨੂੰ ਰੋਕਣ ਲਈ ਇਸ ਸਮਾਜਿਕ ਸਮੱਸਿਆ ਤੇ ਸਮੂਹਿਕ ਤੌਰ ਤੇ ਕੰਮ ਕਰਨਾ ਚਾਹੀਦਾ ਹੈ। ਨਸ਼ਾਖੋਰੀ ਲਗਭਗ ਪੰਜਾਹ ਪ੍ਰਤੀਸ਼ਤ ਅਪਰਾਧਾਂ ਦੀ ਜੜ੍ਹ ਹੈ। ਉਸਨੇ ਨਸ਼ਾ ਵਿਰੋਧੀ ਮੁਹਿੰਮਾਂ ਵਿੱਚ ਹਾਲ ਹੀ ਦੀਆਂ ਸਫਲਤਾਵਾਂ ਨੂੰ ਵੀ ਉਜਾਗਰ ਕੀਤਾ। ਪੁਲਿਸ ਅਧਿਕਾਰੀਆਂ ਨੇ ਡੀਐਸਪੀ ਸ਼ਾਹਕੋਟ ਦੁਆਰਾ ਸਾਂਝਾ ਕੀਤਾ ਕਿ ਪਿਛਲੇ ਮਹੀਨੇ ਵਿੱਚ ਕਈ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਸ ਨਾਲ ਨਸ਼ੀਲੇ ਪਦਾਰਥਾਂ ਦੀ ਮਹੱਤਵਪੂਰਨ ਬਰਾਮਦਗੀ ਹੋਈ ਹੈ। ਉਹਨਾਂ ਨੇ ਉਜਵਲ ਭਵਿੱਖ ਲਈ ਨਸ਼ਾ ਮੁਕਤ ਸਮਾਜ ਦੀ ਲੋੜ ਤੇ ਜ਼ੋਰ ਦਿੱਤਾ। ਇਹਨਾਂ ਟੀਚਿਆਂ ਦੀ ਪੂਰਤੀ ਲਈ ਸਮਾਜ ਦੀ ਭਾਗੀਦਾਰੀ ਦੀ ਲੋੜ ਹੈ। ਨਸ਼ੇ ਦੇ ਆਦੀ ਵਿਅਕਤੀ ਨੂੰ ਕਿਸੇ ਵੀ ਤਰ੍ਹਾਂ ਦੀ ਲਤ ਤੋਂ ਛੁਟਕਾਰਾ ਦਿਵਾਉਣ ਵਿੱਚ ਮਦਦ ਕਰੋ, ਉਹਨਾਂ ਨੂੰ ਨੈਤਿਕ ਸਹਾਇਤਾ ਪ੍ਰਦਾਨ ਕਰੋ। ਉਹਨਾਂ ਨੇ ਸਾਈਬਰ ਠੱਗਾਂ ਤੋਂ ਸੁਚੇਤ ਰਹਿਣ ਲਈ ਇਹ ਵੀ ਕਿਹਾ ਕਿ ਉਹ ਲੋਕਾਂ ਨੂੰ ਫਸਾਉਣ ਲਈ ਰੋਜ਼ਾਨਾ ਨਵੀਆਂ ਚਾਲਾਂ ਦੀ ਵਰਤੋਂ ਕਰਦੇ ਹਨ। ਸਾਈਬਰ ਕ੍ਰਾਈਮ ਪੀੜਤਾਂ ਨੂੰ ਤੁਰੰਤ ਸਾਈਬਰ ਹੈਲਪਲਾਈਨ ਨੰਬਰ ਉੱਨੀ ਸੌ ਤੀਹ ਤੇ ਸ਼ਿਕਾਇਤ ਕਰਨੀ ਚਾਹੀਦੀ ਹੈ ਅਤੇ ਧੁੰਦ ਦੇ ਮੌਸਮ ਕਾਰਨ ਸੁਰੱਖਿਅਤ ਡਰਾਈਵਿੰਗ ਤੇ ਜ਼ੋਰ ਦਿੰਦੇ ਹੋਏ ਲੋਕਾਂ ਨੂੰ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨੀ ਚਾਹੀਦੀ ਹੈ। ਉਹਨਾਂ ਵਾਹਨਾਂ ਤੇ ਰਿਫਲੈਕਟਰ ਲਾਉਣ ਦਾ ਸੁਝਾਅ ਦਿੱਤਾ। ਸਥਾਨਕ ਵਸਨੀਕਾਂ ਨੇ ਕੁਝ ਖੇਤਰਾਂ ਵਿੱਚ ਨਸ਼ਾ ਤਸਕਰੀ ਦੇ ਹੌਟਸਪੌਟਸ ਬਾਰੇ ਚਿੰਤਾਵਾਂ ਜ਼ਾਹਰ ਕੀਤੀਆਂ। ਪੁਲਿਸ ਨੇ ਸ਼ੱਕੀ ਗਤੀਵਿਧੀਆਂ ਦੀ ਸੂਚਨਾ ਦੇਣ ਲਈ ਤੇਜ਼ੀ ਨਾਲ ਕਾਰਵਾਈ ਕਰਨ ਅਤੇ ਹੈਲਪਲਾਈਨ ਨੰਬਰ ਸਾਂਝੇ ਕਰਨ ਦਾ ਭਰੋਸਾ ਦਿੱਤਾ, ਸੂਚਨਾ ਦੇਣ ਵਾਲਿਆਂ ਨੂੰ ਪੂਰੀ ਗੁਪਤਤਾ ਦਾ ਵਾਅਦਾ ਕੀਤਾ। ਮੀਟਿੰਗ ਦੌਰਾਨ ਕਈ ਉਪਾਵਾਂ ਦੀ ਰੂਪਰੇਖਾ ਉਲੀਕੀ ਗਈ, ਜਿਸ ਵਿੱਚ ਨਿਯਮਤ ਪੁਲਿਸ ਜਨਤਕ ਮੀਟਿੰਗਾਂ, ਰਾਤ ਨੂੰ ਵਧੀ ਹੋਈ ਗਸ਼ਤ ਅਤੇ ਨੌਜਵਾਨਾਂ ਦੀ ਸ਼ਮੂਲੀਅਤ ਪ੍ਰੋਗਰਾਮ ਸ਼ਾਮਲ ਹਨ। ਡੀਐਸਪੀ ਸ਼ਾਹਕੋਟ ਨੇ ਜ਼ੋਰ ਦੇ ਕੇ ਕਿਹਾ, ਨਸ਼ਿਆਂ ਵਿਰੁੱਧ ਲੜਾਈ ਸਿਰਫ ਪੁਲਿਸ ਦੀ ਜ਼ਿੰਮੇਵਾਰੀ ਨਹੀਂ ਹੈ, ਹਰ ਨਾਗਰਿਕ ਨੂੰ ਇਸ ਮਿਸ਼ਨ ਵਿੱਚ ਹਿੱਸੇਦਾਰ ਬਣਨਾ ਚਾਹੀਦਾ ਹੈ।
ਅੱਜ ਸਬ ਡਿਵੀਜ਼ਨ ਸ਼ਾਹਕੋਟ ਦੇ ਪਿੰਡ ਕਾਕੜਾ ਵਿਖੇ ਸੰਪਰਕ ਪੰਜਾਬ ਪੁਲਿਸ ਆਊਟਰੀਚ ਪ੍ਰੋਗਰਾਮ ਕਰਾਇਆ ਗਿਆ। ਇਸ ਮੀਟਿੰਗ ਦੇ ਤਹਿਤ ਸਾਡੇ ਇਸ ਇਲਾਕੇ ਦੇ ਕੁੱਲ ਚੌਦਾਂ ਸਰਪੰਚ, ਪੰਚ ਤੇ ਹੋਰ ਇਲਾਕੇ ਦੇ ਕਾਫੀ ਸੰਸਥਾ ਦੇ ਮੁਖੀ ਜੋ ਸਮਾਜਿਕ ਆਗੂ ਹਨ, ਇਕੱਠੇ ਹੋਏ। ਸਾਡਾ ਇਹ ਸੰਪਰਕ ਪ੍ਰੋਗਰਾਮ ਮਾਨਯੋਗ ਡੀਜੀਪੀ ਸਾਹਿਬ ਨੇ ਆਰੰਭ ਕੀਤਾ ਹੋਇਆ, ਜੋ ਜ਼ਿਲ੍ਹਾ ਜਲੰਧਰ ਦਿਹਾਤੀ ਅੰਦਰ ਐਸਐਸਪੀ ਸਾਹਿਬ ਹਰਪ੍ਰੀਤ ਸਿੰਘ ਖੱਖ ਜੀ ਦੀ ਨਿਗਰਾਨੀ ਵਿੱਚ ਚੱਲ ਰਿਹਾ। ਇੱਥੇ ਆਪਣੇ ਅਸੀਂ ਸਰਕਾਰ ਵੱਲੋਂ ਜਿਹੜੇ ਪਰਫਾਰਮੇ ਬਣੇ ਆ, ਜਿਹਦੇ ਵਿੱਚ ਅਸੀਂ ਪਿੰਡਾਂ ਤੋਂ ਹਰ ਤਰ੍ਹਾਂ ਦੀ ਜਾਣਕਾਰੀ ਲੈਣੀ ਚਾਹੁੰਦੇ ਹਾਂ, ਉਹ ਤਕਸੀਮ ਕੀਤੇ ਗਏ ਆ। ਕਾਫੀ ਸਰਪੰਚਾਂ ਪੰਚਾਇਤਾਂ ਵੱਲੋਂ ਭਰ ਕੇ ਦਿੱਤੇ ਗਏ, ਬਾਕੀ ਅਸੀਂ ਲੈ ਰਹੇ। ਇਸ ਮੂਵਮੈਂਟ ਦੇ ਤਹਿਤ ਅਸੀਂ ਇਹ ਜਾਣਨਾ ਚਾਹੁੰਦੇ ਹਾਂ ਵੀ ਗਰਾਊਂਡ ਲੈਵਲ ਤੇ ਕਿੱਥੇ ਕਿਸ ਤਰ੍ਹਾਂ ਦੀ ਪ੍ਰੋਬਲਮ ਹੈਗੀ ਆ, ਖਾਸ ਕਰਕੇ ਡਰੱਗ ਦੀ, ਭਾਵੇਂ ਸ਼ਰਾਬ ਹੈ ਜਾਂ ਕਿਸੇ ਨਸ਼ੇ ਨਾਲ ਜਾਂ ਕੋਈ ਹੋਰ ਸਮਾਜ ਵਿਰੋਧੀ ਐਕਟੀਵਿਟੀ ਹੋ ਰਹੀ ਹੈ, ਉਹ ਜਾਣਨ ਲਈ ਅਸੀਂ ਪਬਲਿਕ ਦੇ ਰੂਬਰੂ ਹੋਏ ਹਾਂ। ਜੋ ਅੱਜ ਵੀ ਕਾਫੀ ਲੰਬੀਆਂ ਵਿਚਾਰਾਂ ਹੋਈਆਂ ਔਰ ਕਾਫੀ ਸਾਨੂੰ ਪਤਾ ਲੱਗਿਆ ਕਿ ਇੱਥੇ ਕੀ ਕੀ ਪ੍ਰੋਬਲਮ ਹੈਗੀ। ਪੁਲਿਸ ਵੱਲੋਂ ਇਹਨਾਂ ਗੱਲਾਂ ਤੇ ਪੂਰਾ ਧਿਆਨ ਦੇ ਕੇ ਪਬਲਿਕ ਨੂੰ ਜੋ ਇਹਨਾਂ ਦੇ ਕੁਐਸਚਨ ਹੈਗੇ ਆ, ਇਹਨਾਂ ਨੂੰ ਜਲਦੀ ਹੱਲ ਕਰਾਂਗੇ। ਔਰ ਨਾਲ ਨਾਲ ਪਬਲਿਕ ਜਾਂ ਪ੍ਰੈਸ ਮੀਡੀਆ ਜਿੰਨਾ ਸਾਡਾ ਹੈਗਾ, ਉਹ ਧੰਨਵਾਦ ਉਹਨਾਂ ਦਾ ਅਸੀਂ ਕਰ ਰਹੇ ਹਾਂ, ਕਿਉਂਕਿ ਉਹਨਾਂ ਨੇ ਹਰ ਗੱਲ ਸਾਡੇ ਤੱਕ ਪਹੁੰਚਾਈ ਔਰ ਸਾਡੀ ਗੱਲ ਸਮਾਜ ਤੱਕ ਪਹੁੰਚਾਈ, ਤੇ ਇਸ ਕਰਕੇ ਸਮਾਜ ਨੂੰ ਕ੍ਰਾਈਮ ਫ੍ਰੀ ਕਰਨ ਲਈ ਸਾਰੇ ਐਫਰਟਸ ਹੈਗੇ ਨੇ। ਧੰਨਵਾਦ।